ਤਾਂ ਪਤੀ ਪਤਨੀ ਦੇ ਵੱਲੋਂ ਮਿਲ ਕੇ ਅਜਿਹੇ ਕੰਮ ਕੀਤੇ ਜਾਂਦੇ ਸੀ ਜੋ ਕਿ ਸ਼ਰਮਯੋਗ ਨੇ। ਦੱਸ ਦਈਏ ਕਿ ਸਪਾ ਸੈਂਟਰ ਅਤੇ ਸਲੂਨ ਦੀ ਆੜ ਦੇ ਵਿੱਚ ਅਜਿਹੇ ਧੰਦੇ ਚਲਾਏ ਜਾ ਰਹੇ ਸੀਗੇ ਜੋ ਕਿ ਲੋਕਾਂ ਨੂੰ ਜਿਹੜਾ ਹੈ ਉਹ ਦੇਖ ਕੇ ਸ਼ਰਮ ਆ ਜਾਵੇ। ਤਾਂ ਦੇਹ ਵਪਾਰ ਦਾ ਕੰਮ ਜਿਹੜਾ ਹੈ ਉਹ ਪਤੀ ਪਤਨੀ ਦੇ ਵੱਲੋਂ ਕੀਤਾ ਜਾ ਰਿਹਾ ਸੀਗਾ। ਦੱਸਿਆ ਜਾ ਰਿਹਾ ਕਿ ਫਤਿਹਗੜ੍ਹ ਸਾਹਿਬ ਤੋਂ ਇਹ ਸਾਰਾ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਪਤੀ ਪਤਨੀ ਜਿਹੜੇ ਨੇ ਉਹ ਮਿਲ ਕੇ ਸਲੂਨ ਅਤੇ ਸਪਾ ਸੈਂਟਰ ਦਾ ਬੋਰਡ ਲਗਾਇਆ ਹੋਇਆ ਸੀ, ਲੇਕਿਨ ਜਿਹੜੇ ਅੰਦਰ ਕੰਮ ਚੱਲਦੇ ਸੀਗੇ ਉਹ ਅੰਦਰ ਕੁਝ ਹੋਰ ਹੀ ਕੰਮ ਚਲਾਈ ਬੈਠੇ ਸੀ। ਜਿਹੜੇ ਲੋਕ ਨੇ ਉਹ ਉੱਥੇ- ਉੱਥੇ ਆਉਂਦੇ ਸੀਗੇ, ਲੇਕਿਨ ਉੱਥੇ ਜਿਹੜੇ ਲੋਕ ਆਉਂਦੇ ਸੀਗੇ ਉਹ ਸਪਾ ਸੈਂਟਰ ਜਾਂ ਸਲੂਨ ਦੇ ਲਈ ਨਹੀਂ ਆਉਂਦੇ ਸੀ, ਬਲਕਿ ਦੇਹ ਵਪਾਰ ਦੇ ਕੰਮ ਲਈ ਉੱਥੇ ਆਉਂਦੇ ਸੀਗੇ, ਜੋ ਕਿ ਉੱਥੇ ਜਾ ਕੇ ਮਜ਼ੇ ਲੁੱਟਦੇ ਸੀ। ਤਾਂ ਸਾਰਾ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਪੁਲਿਸ ਦੇ ਵੱਲੋਂ ਵੀ ਛਾਪੇਮਾਰੀ ਕੀਤੀ ਜਾਂਦੀ ਹੈ। ਛਾਪੇਮਾਰੀ ਤੋਂ ਬਾਅਦ ਉੱਥੋਂ ਜਿਹੜੇ ਅੰਦਰ ਉਸ ਦਾ ਜਿਹੜਾ ਪਤੀ ਸੀਗਾ ਪਤਨੀ ਦਾ, ਉਹ ਉੱਧਰੋਂ ਫਰਾਰ ਹੋ ਜਾਂਦਾ, ਲੇਕਿਨ ਉਸ ਦੀ ਪਤਨੀ ਜਿਹੜੀ ਆ ਉਸ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਉੱਥੋਂ ਸਾਹਮਣੇ ਆਈਆਂ ਨੇ, ਜਿੱਥੇ ਪਤੀ ਪਤਨੀ ਦੇ ਵੱਲੋਂ ਜਿਹੜਾ ਹੈ ਉਹ ਇੱਕ ਦੇਹ ਵਪਾਰ ਦਾ ਕੰਮ ਚਲਾਇਆ ਜਾ ਰਿਹਾ ਸੀ। ਸਲੂਨ ਅਤੇ ਸਪਾ ਸੈਂਟਰ ਦੀ ਆੜ ਦੇ ਵਿੱਚ ਇਹ ਸਾਰਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਗੱਲ ਦੀ ਭਿਣਕ ਲੱਗਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਹੈ ਉੱਥੇ ਛਾਪੇਮਾਰੀ ਕੀਤੀ ਜਾਂਦੀ ਹੈ। ਛਾਪੇਮਾਰੀ ਦੌਰਾਨ ਉਹ ਜਿਹੜੀ ਪਤਨੀ ਹੁੰਦੀ ਹੈ ਉਸ ਨੂੰ ਪੁਲਿਸ ਕਾਬੂ ਕਰ ਲੈਂਦੀ ਹੈ, ਤਾਂ ਜਿਹੜਾ ਪਤੀ ਹੁੰਦਾ ਉਹ ਉਧਰੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਉਸ ਨੂੰ ਵੀ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ, ਥਾਂ ਥਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਉਸ ਨੂੰ ਅ, ਭਾਲ ਦੀ ਜਿਹੜੀ ਹੈ ਉਸ ਦੀ ਅ, ਪੁਲਿਸ ਦੇ ਵੱਲੋਂ ਉਸ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।